ਪਹਿਲੀ ਸਿੰਘ ਸਭਾ ਸਹਿਰ ਜਾਦਿਆਂ ਦੀ ਯਾਦ ਵਿੱਚ ਪਹਿਲਾ ਸ਼ਹੀਦੀ ਦੀਵਾਨ ਸਨ 1888 ਈਸਵੀ ਵਿੱਚ ਫਤਿਹਗੜ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਪਹਿਲੀ ਸਿੰਘ ਸਭਾ ਵੱਜੋਂ ਸਜਾਇਆ ਸੀ ਇਤਿਹਾਸਕਾਰਾਂ ਅਨੁਸਾਰ ਉਸ ਵੇਲੇ ਕਰੀਬ 20 ਮੀਲ ਤੱਕ ਚੁੱਲ੍ਹੇ ਵਿੱਚ ਅਗਨੀ ਨਹੀਂ ਸੀ ਬਲਦੀ ਅਤੇ ਲੋਕ ਭੁੱਖੇ ਪਾਣੇ ਪੁੰਜੇ ਸੌਂਦੇ ਸਨ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰੇ ਸਹਿਜਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਪਾਵਨ ਸ਼ਹੀਦੀ ਨੂੰ ਸਮਰਪਿਤ ਪਹਿਲਾ ਇਤਿਹਾਸਿਕ ਸਮਾਗਮ 1888 ਈਸਵੀ ਨੂੰ ਫਤੇਗੜ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਹੋਇਆ ਸੀ ਜਿਸ ਨੂੰ ਇਤਿਹਾਸ ਵਿੱਚ ਪਹਿਲੀ ਸਿੰਘ ਸਭਾ ਵੱਜੋਂ ਜਾਣਿਆ ਜਾਂਦਾ ਹੈ ਆਜ਼ਾਦ ਭਾਰਤ ਵਿੱਚ ਸਹਿਜਾਦਿਆਂ ਦੀ ਯਾਦ ਵਿੱਚ ਹੋਏ ਪਹਿਲੇ ਇਤਿਹਾਸਿਕ ਸਮਾਗਮ ਨੂੰ ਸ਼ਹੀਦੀ ਜੋੜ ਮੇਲੇ ਦਾ ਨਾਮ ਦਿੱਤਾ ਗਿਆ ਉਸ ਸਮੇਂ ਬਾਕੀ ਮੇਲਿਆਂ ਵਾਂਗ ਹੀ ਸ਼ਹੀਦੀ ਜੋੜ ਮੇਲੇ ਵਿੱਚ ਵੀ ਰਾਜਸੀ ਕਾਨਫਰੰਸਾਂ ਗਾਇਕਾਂ ਦੇ ਅਖਾੜੇ ਅਤੇ ਪਕੌੜਿਆਂ ਦੇ ਸਟਾਲ ਲੱਗਦੇ ਸਨ ਸੰਨ 2004 ਵਿੱਚ ਸਾਕਾ ਸਰਹਿੰਦ ਦੀ 3 ਤੀਜੀ ਸਤਾਬਦੀ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਨੂੰ ਸਤਿਕਾਰ ਦਿੰਦਿਆਂ ਇਸ ਨੂੰ ਸਹੀ ਅਰਥਾਂ ਵਿੱਚ ਸ਼ਹੀਦੀ ਸਭਾ ਦਾ ਰੂਪ ਦਿੰਦੇ ਹੋਏ ਨਿਰੋਲ ਧਾਰਮਿਕ ਸਮਾਗਮ ਬਣਾਇਆ ਸੀ ਭਾਵੇਂ ਅੱਜ ਵੀ ਕੁਝ ਲੋਕ ਇਸ ਨੂੰ ਸ਼ਹੀਦੀ ਜੋੜ ਮੇਲਾ ਜਾਂ ਜੋੜ ਮੇਲਾ ਖਦੇ ਹਨ ਜੋ ਠੀਕ ਨਹੀਂ ਲੱਗਦਾ ਸਾਕਾ ਸਰਹਿੰਦ ਦੇ ਆਰੰਭਕ ਸਮਾਗਮ ਸਮੇਂ ਫਤੇਗੜ ਸਾਹਿਬ ਵਿਖੇ ਲੰਗਰ ਦਾ ਕੋਈ ਪ੍ਰਬੰਧ ਨਹੀਂ ਸੀ ਹੁੰਦਾ ਫਤੇਗੜ ਸਾਹਿਬ ਦੇ 20 ਮੀਲ ਤੱਕ ਦੇ ਘੇਰੇ ਵਿੱਚ ਰਹਿਣ ਵਾਲੇ ਲੋਕ ਸਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਚੇਤੇ ਕਰਦੇ ਆਂ ਠੰਡੇ ਬਰਜ ਦੀ ਹੱਡਾਂ ਨੂੰ ਚੀਰਣ ਵਾਲੀ ਠੰਡ ਦਾ ਅਹਿਸਾਸ ਕਰਨ ਲਈ ਭੁੱਖੇ ਪਾਣੇ ਪੁੰਝੇ ਸੌਂਦੇ ਸਨ ਸਮਾਬਿੱਤਣ ਤੇ ਇੱਥੇ ਸੰਤਾਂ ਵੱਲੋਂ ਮਾਤਾ ਗੁਜਰੀ ਜੀ ਦੇ ਨਾਮ ਤੇ ਗੁਰੂ ਕੇ ਲੰਗਰਾਂ ਲਈ ਇਮਾਰਤ ਉਸਾਰੀ ਗਈ ਬੀਬੀ ਸੁਰਜੀਤ ਕੌਰ ਨੇ ਸੰਤਾਂ ਦੇ ਸਹਿਯੋਗ ਨਾਲ ਇਸ ਮਹਾਨ ਸੇਵਾ ਵਿੱਚ ਵੱਡਾ ਯੋਗਦਾਨ ਪਾਇਆ ਸੀ ਮਗਨੋ ਸੰਤ ਪੂਰੀਵਾਲਿਆਂ ਨੇ ਵੀ ਸੰਗਤਾਂ ਲਈ ਲੰਗਰ ਦੀ ਸੇਵਾ ਸ਼ੁਰੂ ਕੀਤੀ ਸੀ ਸਾਕਾ ਸਰਹੰਦ ਵਾਪਰਨਵਗਰੋਂ ਇਸ ਇਲਾਕੇ ਦੇ ਲੋਕ ਸਰਹੰਦ ਦਾ ਨਾਮ ਲੈਣਾ ਵੀ ਪਸੰਦ ਨਹੀਂ ਕਰਨਦੇ ਅਤੇ ਨਾ ਹੀ ਇਨ੍ਹਾਂ ਸ਼ਹੀਦੀ ਦਿਹਾੜਿਆਂ ਵਿੱਚ ਕੋਈ ਖੁਸ਼ੀ ਦਾ ਸਮਾਗਮ ਕਰਦੇ ਸਨ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਫਤਿਹ ਕਰਨ ਉਪਰੰਤ ਨਵਾਬ ਵਜ਼ੀਰ ਖਾਂ ਦੇ ਕਿਲੇ ਨੇੜੇ ਖੂਨੀ ਦੀਵਾਰ ਵਾਲੇ ਸਥਾਨ ਉਤੇ ਸੰਨ 1763 ਈਸਵੀ ਵਿੱਚ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਨੀ ਪੱਤਾ ਰੱਖਿਆ ਗਿਆ ਸੀ ਸੰਨ 1944 ਵਿੱਚ ਮਹਾਰਾਜਾ ਪਟਿਆਲਾ ਯਾਦਵਿੰਦਰ ਸਿੰਘ ਨੇ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਊੜੀ ਬਣਵਾਈ ਅਤੇ ਉਸਾਰੀ ਦੌਰਾਨ ਸ਼ਹੀਦਾਂ ਦੇ ਸਤਕਾਰ ਵੱਜੋਂ ਆਪਣੇ ਸਿਰ ਉਤੇ ਢੋਕਰੀ ਚੁੱਕ ਕੇ ਹਾਥੀ ਸੇਵਾ ਵੀ ਕੀਤੀ ਸੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਸੇਵਾ ਸੰਤ ਪੂਰੀ ਵਾਲਿਆਂ ਨੇ ਕਰਵਾਈ ਅਤੇ ਖੋਨੀ ਦੀਵਾਰ ਵਾਲੀ ਥਾਂ ਉਤੇ ਭੋਰਾ ਸਾਹਿਬ ਸਮੇਤ ਤਿੰਨ ਮੰਜ਼ਲੀ ਇਮਾਰਤ ਅਤੇ ਠੰਡੇ ਬੁਰਜ ਦੀ ਇਤਿਹਾਸਿਕ ਇਮਾਰਤ ਜਿੱਥੇ ਮਾਤਾ ਗੁਜਰੀ ਜੀ ਅਤੇ ਸਹਿਬਜ਼ਾਦਿਆਂ ਨੂੰ ਤਿੰਨ ਦਿਨ ਕੈਦ ਰੱਖਿਆ ਗਿਆ ਸੀ ਉਸ ਦਾ ਵੀ ਪੁਨਰ ਨਿਰਮਾਣ ਕਰਵਾਇਆ ਗਿਆ ਸੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਪ੍ਰਾਲਾ ਜੀ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖੇ ਜਰਨੈਲਾ ਦੇ ਇਸ ਬੁੱਢਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬगंज ਸਾਹਿਬ ਗੁਰਦੁਆਰਾ ਸੀਸਗੰਨ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ